ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਇਸ ਟਾਈਮ ਦੇਖ ਰਹੇ ਹੋ ਜੀ ਲੁਧਿਆਣੇ ਦੇ ਸਰਕਾਰੀ ਹਸਪਤਾਲ ਦੇ ਵਿੱਚ Ekta Mission ਵੱਲੋਂ ਜੋ ਸੇਵਾ ਨਿਭਾਈ ਜਾ ਰਹੀ ਆ। ਸਾਡੀ ਅੱਜ ਦੀ ਜੋ ਵੀਡੀਓ ਆ, ਉਹਦਾ ਇੱਕ ਸਾਡਾ ਜ਼ਰੂਰੀ ਕੋਈ ਮਨੋਰਥ ਸੀਗਾ, ਅਸੀਂ ਤਾਂ ਤੁਹਾਡੇ ਅੱਗੇ ਆਏ ਆ। ਸਾਡੇ ਮੋਗੇ ਜ਼ਿਲ੍ਹੇ ਦਾ ਤੇ ਪੰਜਾਬ ਦਾ ਪ੍ਸਿੱਧ ਪਿੰਡ ਪਿੰਡ ਰੌਂਤਾ, ਆਪਾਂ ਪਿੰਡ ਰੌਂਤੇ ਨੂੰ ਸਾਰੇ ਜਾਣਦੇ ਆ। ਇਸ ਨਗਰ ਵਿੱਚ ਸਾਡੇ ਵਧੀਆ ਗੀਤਕਾਰ ਵੀ ਹੋਏ ਨੇ ਗਿੱਲ ਰੌਂਤੇ ਵਰਗੇ, ਤੇ ਹੋਰ ਵੀ ਅਨੇਕਾਂ ਸ਼ਖਸੀਅਤਾਂ ਰੌਂਤੇ ਪਿੰਡ ਨੂੰ ਗੁਰੂ ਸਾਹਿਬ ਨੇ ਬਖਸ਼ੀਆਂ। ਤੇ ਪਿੰਡ ਰੌਂਤਾ ਆਪਾਂ ਨੂੰ Ekta Mission ਦੇ ਵਿੱਚ, ਹੋਰ ਲੈ ਲਓ ਦੁੱਧ ਬਾਈ, ਤੁਸੀਂ ਹੋਰ ਲੈਣਾ, ਹੋਰ ਲੈ ਲਓ। ਵਾਹਿਗੁਰੂ। ਆ ਕੀ ਚੱਕਰ ਪੈ ਗਿਆ? ਕਿਆ ਹੋ ਗਿਆ? ਅੱਛਾ ਅੱਛਾ, ਠੀਕ। ਪਿੰਡ ਰੌਂਤੇ ਵੱਲੋਂ ਆਪਾਂ ਨੂੰ ਹਰੇਕ ਮਹੀਨੇ ਦੀ ਵੀਹ ਤਰੀਕ ਨੂੰ ਸਹਿਯੋਗ ਦਿੱਤਾ ਜਾਂਦਾ, ਜੋ ਤੁਸੀਂ ਲਾਈਵ ਦੇਖ ਰਹੇ ਹੋ। ਪੰਜਾਹ ਤੋਂ ਵੱਧ ਹਸਪਤਾਲਾਂ ਦੇ ਵਿੱਚ ਅਤੇ ਅਨੇਕਾਂ ਲੋੜਵੰਦ ਪਰਿਵਾਰਾਂ ਦੇ ਵਿੱਚ ਪੰਜ ਹਜ਼ਾਰ ਇਨਸਾਨਾਂ ਦੀ ਸੇਵਾ, ਜਿਹਦੇ ਵਿੱਚ ਮਰੀਜ਼, ਲੋੜਵੰਦ ਪਰਿਵਾਰ, ਬੇਸਹਾਰੇ ਬਜ਼ੁਰਗ ਅਤੇ ਬੱਚੇ, ਜਿਨ੍ਹਾਂ ਲਈ ਇਹ ਸੇਵਾ ਚੱਲਦੀ ਹੈ। ਤੇ ਪਿੰਡ ਰੌਂਤੇ ਵੱਲੋਂ ਹਰੇਕ ਮਹੀਨੇ ਦੀ ਵੀਹ ਤਰੀਕ ਨੂੰ ਇਹ ਸਾਰਾ ਉਪਰਾਲਾ ਕਰਕੇ ਸਾਡੇ ਤੱਕ ਪਹੁੰਚਾਇਆ ਜਾਂਦਾ, ਜੋ ਇਸ ਟਾਈਮ ਸੰਗਤ ਦੇ ਵਿੱਚ ਵਰਤ ਰਿਹਾ। ਇਹ ਤੁਸੀਂ ਦੇਖ ਰਹੇ ਹੋ। ਸਾਡੀ ਬੇਨਤੀ ਆ, ਸਾਰੇ ਪਿੰਡ ਰੌਂਤੇ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂ ਕਰਕੇ ਸੰਗਤਾਂ ਦੀਆਂ ਅਸੀਸਾਂ ਤਾਂ ਲੱਗਣੀਆਂ ਹੀ ਲੱਗਣੀਆਂ, ਪ੍ਰਵਾਨ ਵੀ ਹੋਣੀਆਂ ਨੇ। ਤੇ ਨਾਲ ਅਸੀਂ ਅਪੀਲ ਕਰਦੇ ਹਾਂ ਸਾਰੇ ਪਿੰਡਾਂ ਨੂੰ ਵੀ ਕਿ ਪਿੰਡ ਰੌਂਤਾ ਜੇ ਸੇਵਾ ਲੈ ਰਿਹਾ ਤਾਂ ਇਹ ਪੰਜਾਬ ਵਿੱਚ ਗਰਾਊਂਡ ਲੈਵਲ ਤੇ ਚੱਲ ਰਹੀ ਸੇਵਾ ਦੇ ਵਿੱਚ ਇੱਕ ਇੱਕ ਦਿਨ ਦੀ ਸੇਵਾ ਜ਼ਰੂਰ ਲਓ, ਭਾਵੇਂ ਪਿੰਡ।